ਸ਼ਬਦ ਰਚਨਾ ਅਤੇ ਉਸਦੇ ਭੇਦ। ਜਿਹੜੇ ਸ਼ਬਦ ਅੱਖਰਾਂ, ਲਗਾ ਅਤੇ ਲਗਾਖਰ ਦੇ ਮੇਲ ਤੋਂ ਬਣਦੇ ਹਨ, ਉਸਨੂੰ ਸ਼ਬਦ ਆਖਦੇ ਹਨ। ਸ਼ਬਦ ਭਾਸ਼ਾ ਦੀ ਸਭ ਸੇ ਛੋਟੀ ਇਕਾਈ ਹੁੰਦੇ ਹਨ। ਉਸਦੇ ਦੋ ਪ੍ਰਕਾਰ ਹੁੰਦੇ ਹਨ: ਮੂਲ ਸ਼ਬਦ, ਰਚਿਤ ਸ਼ਬਦ। ਮੂਲ ਸ਼ਬਦ ਜੋ ਆਪਣੇ ਆਪ ਵਿੱਚ ਹੀ ਪੂਰਾ ਹੁੰਦਾ ਹੈ, ਉਸਨੂੰ ਜਿਸਨੂੰ ਤੋੜਿਆ ਨਹੀਂ ਜਾ ਸਕਦਾ, ਉਸਨੂੰ ਮੂਲ ਸ਼ਬਦ ਆਖਦੇ ਹਨ, ਜਿਵੇਂ ਕਿਸਾਨ, ਗਿਆਨ, ਸੂਰਜ, ਹੱਥ, ਗੰਧ ਇਤਿਆਦਿ। ਰਚਿਤ ਸ਼ਬਦ ਉਹ ਹੁੰਦੇ ਆ ਜੋ ਵੱਖ ਵੱਖ ਸ਼ਬਦਾਂ ਨਾਲ ਮੇਲ ਖਾਂਦੇ ਬਣਦੇ ਹਨ, ਜਿਸ ਦੇ ਅੱਗੇ ਵੀ ਕੁਛ ਲੱਗ ਸਕਦਾ ਔਰ ਪਿੱਛੇ ਵੀ ਕੁਛ ਲੱਗ ਸਕਦਾ, ਉਸਨੂੰ ਰਚਿਤ ਸ਼ਬਦ ਬੋਲਦੇ ਹਨ। ਡਰਪੋਕ, ਖਿਡਾਰੀ, ਹੱਥੋਂ, ਖਾਣਾ ਇਤਿਆਦਿ। ਰਚਿਤ ਸ਼ਬਦ ਦੇ ਦੋ ਪ੍ਰਕਾਰ ਹੁੰਦੇ ਹਨ: ਸਮਾਸੀ ਸ਼ਬਦ, ਉਤਪੰਨ ਸ਼ਬਦ। ਸਮਾਸੀ ਸ਼ਬਦ। ਜਿਹੜੇ ਸ਼ਬਦ ਸਮਾਸ ਦੇ ਦੋ ਸ਼ਬਦ ਨਾਲ ਵੱਖ ਵੱਖ ਜੋੜ ਕੇ ਬਣਦੇ ਹਨ, ਉਸਨੂੰ ਸਮਾਸੀ ਸ਼ਬਦ ਆਖਦੇ ਹਨ। ਜਿਵੇਂ ਅਮਨ ਅਤੇ ਚੈਨ, ਅਮਨ ਚੈਨ। ਸੋਚ ਅਤੇ ਸਮਝ, ਸੋਚ ਸਮਝ। ਸਾਫ਼ ਅਤੇ ਸੁਥਰਾ, ਸਾਫ਼ ਸੁਥਰਾ। ਇੱਜ਼ਤ ਅਤੇ ਮਾਨ, ਇੱਜ਼ਤ ਮਾਨ। ਹੱਥ ਅਤੇ ਘੜੀ, ਹੱਥਕੜੀ। ਇਹ ਯੋਜਕ ਔਰ ਸੰਬੰਧਕ ਹਟ ਜਾਂਦੇ ਹਨ ਇਸਮੇਂ। ਉਤਪੰਨ ਸ਼ਬਦ। ਜਿਹੜੇ ਸ਼ਬਦ ਕਿਸੇ ਮੂਲ ਸ਼ਬਦ ਦੇ ਅੱਗੇ ਅਤੇ ਪਿੱਛੇ ਲੱਗ ਕੇ ਨਯਾ ਸ਼ਬਦ ਬਣਾ ਸਕਦੇ ਹਨ, ਉਸਨੂੰ ਉਤਪੰਨ ਸ਼ਬਦ ਕਹਿੰਦੇ ਹਨ। ਅੱਗੇ ਜਿਵੇਂ ਉਪ ਲਗਾਉਂਦੇ ਹਾਂ ਤਾਂ ਉਪਨਾਮ ਬਣਦਾ ਹੈ, ਉਪ ਮੰਤਰੀ ਬਣਦਾ, ਅਨੁ ਨਾਲ ਅਨੁਸਾਰ ਬਣਦਾ, ਅਨੁਭਵ ਬਣਦਾ। ਉਸੀ ਨਾਲ ਪਿੱਛੇ ਲਗਾ ਕੇ ਕਲਾਕਾਰ, ਸਾਹੂਕਾਰ, ਸੁਖਾਂਤ, ਦੁਖਾਂਤ ਬਣਦਾ। ਉਤਪੱਤੀ ਸ਼ਬਦ ਦੇ ਚਾਰ ਪ੍ਰਕਾਰ ਹੁੰਦੇ ਹਨ: ਤਤਸਮ, ਤਦਭਵ, ਦੇਸੀ, ਵਿਦੇਸ਼ੀ। ਤਤਸਮ ਸ਼ਬਦ। ਜਿਹੜੇ ਸ਼ਬਦ ਸੰਸਕ੍ਰਿਤ ਤੋਂ ਲਏ ਜਾਂਦੇ ਹਨ ਔਰ ਉਸੀ ਰੂਪ ਵਿੱਚ ਲਏ ਜਾਂਦੇ ਹਨ, ਉਸਨੂੰ ਪੰਜਾਬੀ ਜਾਂ ਹਿੰਦੀ ਭਾਸ਼ਾ ਵਿੱਚ ਔਰ ਭਾਸ਼ਾ ਵਿੱਚ ਆਪਣੇ ਚੇਂਜ ਨਹੀਂ ਕਰ ਸਕਦੇ, ਉਸਨੂੰ ਤਤਸਮ ਸ਼ਬਦ ਆਖਦੇ ਹਨ। ਜਿਵੇਂ ਸ਼ਕਤੀ ਨੂੰ ਸ਼ਕਤੀ ਰੂਪ ਵਿੱਚ ਲਿਆ ਜਾਂਦਾ ਹੈ, ਗੁਰੂ ਨੂੰ ਗੁਰੂ ਨਾਲ ਲਿਆ ਜਾਂਦਾ ਹੈ। ਇਸ ਵਿੱਚ ਮਾਤਰਾ ਜ਼ਰੂਰ ਚੇਂਜ ਹੋ ਜਾਂਦੀ ਹੈ, ਲੇਕਿਨ ਉਸੀ ਰੂਪ ਵਿੱਚ ਲਏ ਜਾਂਦੇ ਹਨ। ਯੋਗੀ ਨੂੰ ਯੋਗੀ ਵਿੱਚ, ਭੂਮੀ ਨੂੰ ਭੂਮੀ ਵਿੱਚ, ਵਸਤਰ ਨੂੰ ਵਸਤਰ ਵਿੱਚ। ਤਦਭਵ ਸ਼ਬਦ। ਜਿਹੜੇ ਸ਼ਬਦ ਸੰਸਕ੍ਰਿਤ ਤੋਂ ਕਿਸੇ ਹੋਰ ਭਾਸ਼ਾ ਵਿੱਚ ਬਦਲੇ ਜਾਂਦੇ ਹਨ, ਉਸਨੂੰ ਤਦਭਵ ਸ਼ਬਦ ਆਖਦੇ ਹਨ। ਜਿਵੇਂ ਕੰਨ ਨੂੰ ਕਾਨ ਆਖਦੇ ਹਨ, ਹੱਥ ਨੂੰ ਹਾਥ ਆਖਦੇ ਹਨ, ਹਿਮਾਲਾ ਹਿਮਾਲਿਆ। ਦੇਸ਼ੀ ਸ਼ਬਦ। ਜਿਹੜੇ ਸ਼ਬਦ ਜਿਹੜੇ ਸ਼ਬਦ ਆਪਣੇ ਜੀਵਨ ਦੀ ਰੋਜ਼ ਦੀ ਰੂਟੀਨ ਵਿੱਚ ਆਪਣੇ ਬੋਲਦੇ ਚੱਲਦੇ ਹਨ, ਉਸਨੂੰ ਦੇਸ਼ੀ ਸ਼ਬਦ ਆਖਦੇ ਹਨ। ਜਿਵੇਂ ਮੰਜਾ, ਫੁਲਕਾਰੀ, ਇੱਟ, ਕੱਦੂ, ਦੁੱਧ, ਵੱਟਣਾ ਇਤਿਆਦਿ। ਵਿਦੇਸ਼ੀ ਸ਼ਬਦ। ਜਿਹੜੇ ਸ਼ਬਦ ਵਿਦੇਸ਼ੀ ਭਾਸ਼ਾ ਤੋਂ ਲਿੱਤੇ ਗਏ ਹਨ, ਉਸਨੂੰ ਵਿਦੇਸ਼ੀ ਸ਼ਬਦ ਆਖਦੇ ਹਨ। ਜਿਵੇਂ ਹਮਲਾਵਰ ਤੋਂ, ਵਪਾਰੀ ਤੋਂ ਸਾਈਕਲ, ਬਲਬ, ਕਾਲਜ, ਕਾਪੀ। ਅਰਬੀ ਵਿੱਚ ਰੱਬ, ਅਦਾਲਤ, ਕਰਜ਼ ਕਰਜ਼, ਜ਼ਿੰਦਗੀ, ਨੁਕਸਾਨ, ਕਾਫੀ। ਫਾਰਸੀ ਵਿੱਚ ਜਿਵੇਂ ਹਿੰਦ, ਕਮਜ਼ੋਰ, ਖ਼ਬਰਦਾਰ, ਤਰਾਜੂ, ਬਗੀਚਾ ਇਤਿਆਦਿ।